ਪਹਿਲੋਂ ਸਾਡੇ ਪਿਆਰੇ ਭਾਈ ਹਿੰਮਤ ਸਿੰਘ ਦੇ ਮੂੰਹ ਤੇ ਪਾ, ਪਹਿਲੋਂ ਸਾਡੇ ਪਿਆਰੇ ਮੋਹਕਮ ਸਿੰਘ ਦੇ ਮੂੰਹ ਤੇ ਪਾ। ਇੱਥੇ ਪੰਜਾਂ ਦੇ ਵਿੱਚੋਂ ਸ਼ਹੀਦ ਹੋਏ ਭਾਈ ਸਾਹਿਬ ਸਿੰਘ ਜੀ, ਉਹਨਾਂ ਦੇ ਮੂੰਹ ਤੇ ਕੱਪੜਾ ਪਾ। ਪੰਜ ਪਿਆਰਿਆਂ ਵਿੱਚੋਂ ਤਿੰਨ ਸ਼ਹੀਦ ਹੋ ਗਏ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਸਤਿਗੁਰੂ ਜੀ ਦੇ ਨਾਲ ਨੇ, ਭਾਈ ਮਾਨ ਸਿੰਘ ਜੀ ਨਾਲ ਨੇ। ਚਮਕੌਰ ਦੇ ਗੜ੍ਹੀ ਦੇ ਵਿੱਚੋਂ ਨਿਕਲਣ ਲੱਗਿਆ ਜਦੋਂ ਫਿਰ ਰੌਲਾ ਪੈਂਦਾ, ਤਾੜੀ ਮਾਰ ਕੇ ਗੁਰੂ ਸਾਹਿਬ ਜੀ ਜੈਕਾਰੇ ਛੱਡਦੇ ਹੋਏ ਨਿਕਲਦੇ ਨੇ। ਤੇ ਫਿਰ ਇੰਨੇ ਭੱਜ ਦੌੜ ਉਹਨਾਂ ਦੀ, ਕਿਉਂਕਿ ਦਸ ਲੱਖ ਦਾ ਮੁਲਕਈਆ ਕਿਤੇ ਥੋੜਾ ਥੋੜੀ ਹੈ। ਇੰਨਾ ਰੌਲਾ ਪੈ ਗਿਆ, ਸਮਝ ਨਾ ਲੱਗੇ ਕਿ ਗੁਰੂ ਕਿੱਧਰ ਆ ਗਿਆ। ਆਪਸ ਵਿੱਚ ਲੜਦੇ ਰਹੇ, ਮਰਦੇ ਰਹੇ, ਪਰ ਇਹ ਵੱਢ ਟੁੱਕ ਦੇ ਵਿੱਚ ਜਿਹੜੇ ਗੁਰੂ ਕੇ ਪਿਆਰੇ ਨੇ ਸਤਿਗੁਰੂ ਜੀ ਤੋਂ ਵਿਛੜ ਗਏ। ਸਤਿਗੁਰੂ ਜੀ ਨਿਕਲ ਕੇ ਮਾਛੀਵਾੜੇ ਦੇ ਜੰਗਲਾਂ ਨੂੰ ਜਾਂਦੇ ਨੇ। ਇਹ ਪੰਜ ਇਕੱਲੇ ਇਕੱਲੇ ਵੱਖਰੇ ਵੱਖਰੇ ਹੋਏ, ਪਰ ਅੱਗੇ ਜਾ ਕੇ ਫਿਰ ਇਕੱਠੇ ਹੋਏ। ਹੁਣ ਸਤਿਗੁਰੂ ਜੀ ਮਾਛੀਵਾੜੇ ਦੇ ਜੰਗਲਾਂ 'ਚ ਨੇ, ਪਰ ਇੱਥੇ ਪਿੱਛੇ ਚਮਕੌਰ ਦੀ ਗੜ੍ਹੀ ਦੇ ਵਿੱਚ ਸਤਿਗੁਰੂ ਜੀ ਜਿਨ੍ਹਾਂ ਨੂੰ ਭਾਈ ਸੰਗਤ ਸਿੰਘ ਨੂੰ ਆਪਣੀ ਦਸਤਾਰ ਦੇ ਕੇ ਗਏ, ਸਤਿਗੁਰੂ ਜੀ ਨੇ ਆਪਣੇ ਹੱਥੀਂ ਆਪਣੀ ਕਲਗੀ ਸਜਾਈ, ਆਪਣੇ ਥਾਂ ਤੇ ਬਿਠਾਇਆ ਕਿ ਇਸ ਥਾਂ ਤੇ ਬੈਠ ਕੇ ਤੁਸੀਂ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਕਰਨਾ ਹੈ। ਔਰ ਉਹ ਜਿਹੜੇ ਗੁਰੂ ਕੇ ਸਿੱਖ ਨੇ ਭਾਈ ਸੰਗਤ ਸਿੰਘ ਜੀ, ਆਪਾਂ ਇਹਨਾਂ ਤੇ ਸਾਰੇ ਜਾਣਦੇ ਹਾਂ ਕਿ ਭਾਈ ਸੰਗਤ ਸਿੰਘ ਦੀ ਸ਼ਕਲ ਗੁਰੂ ਸਾਹਿਬ ਜੀ ਨਾਲ ਮਿਲਦੀ ਸੀ, ਪਰ ਇਕੱਲੇ ਭਾਈ ਸੰਗਤ ਸਿੰਘ ਜੀ ਦੀ ਨਹੀਂ ਜੀ। ਜਦੋਂ ਸਰਸਾ ਨਦੀ ਤੇ ਵਿਛੋੜਾ ਪੈਂਦਾ ਹੈ, ਭਾਈ ਊਦੈ ਸਿੰਘ ਜਿੱਥੇ ਸ਼ਹੀਦ ਹੁੰਦੇ ਨੇ, ਇੱਕ ਵਾਰੀ ਰੌਲਾ ਉੱਥੇ ਵੀ ਪੈ ਗਿਆ ਸੀ ਕਿ ਭਾਈ ਊਦੈ ਸਿੰਘ ਨੂੰ ਕਈਆਂ ਨੇ ਕਹਿ ਦਿੱਤਾ ਸੀ ਇਹ ਗੁਰੂ ਗੋਬਿੰਦ ਸਿੰਘ ਹੈ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਕੱਲੇ ਭਾਈ ਸੰਗਤ ਸਿੰਘ ਵਰਗੇ ਨਹੀਂ, ਗੁਰੂ ਸਾਹਿਬ ਜੀ ਨੇ ਤੇ ਆਪਣੇ ਖਾਲਸੇ ਨੂੰ ਇਕੱਲੇ ਇਕੱਲੇ ਸਿੱਖ ਨੂੰ ਆਪਣੇ ਵਰਗਾ ਬਣਾ ਦਿੱਤਾ, ਕਿਉਂਕਿ ਰਹਿਤਨਾਮਿਆਂ ਦੇ ਵਿੱਚ ਸਤਿਗੁਰੂ ਜੀ ਬਚਨ ਤਾਂ ਹੀ ਕਰਕੇ ਗਏ ਸੀ ਨਾ, ਖਾਲਸਾ ਮੇਰੋ ਰੂਪ ਹੈ, ਖਾਲਸਾ ਆਪਣੇ ਰੂਪ ਬਣਾਇਆ। ਪਰ ਭਾਈ ਸੰਗਤ ਸਿੰਘ ਦੀ ਸ਼ਕਲ ਜਿਹੜੀ ਬਹੁਤੀ ਮਿਲਦੀ ਸੀ ਤੇ ਇਕੱਲੇ ਸੰਗਤ ਸਿੰਘ ਦੀ ਸ਼ਕਲ ਨਹੀਂ ਸੀ ਮਿਲਦੀ। ਧੰਨ ਨੇ ਭਾਈ ਸੰਗਤ ਸਿੰਘ ਜੀ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਮਰ ਵੀ ਉਹਨਾਂ ਜਿੰਨੀ ਹੈ। ਇਹ ਕਹਿ ਲਈਏ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਇੱਕ ਦਿਨ ਛੋਟੇ ਨੇ, ਸਿਰਫ ਇੱਕ ਦਿਨ। ਸੋਲਾਂ ਸੌ ਛਿਆਹਠ ਵਿੱਚ ਬਾਈ ਦਸੰਬਰ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਪਟਨਾ ਸਾਹਿਬ ਵਿੱਚ ਹੁੰਦਾ ਹੈ, ਤੇ ਉਸ ਤੋਂ ਅਗਲੇ ਦਿਨ ਤੇਈ ਤੇਈ ਦਸੰਬਰ ਨੂੰ ਭਾਈ ਸੰਗਤ ਸਿੰਘ ਦਾ ਜਨਮ ਉਸੇ ਪਟਨਾ ਸਾਹਿਬ ਦੀ ਧਰਤੀ ਤੇ ਹੁੰਦਾ ਹੈ।
ਉਹ ਭਾਈ ਸੰਗਤ ਸਿੰਘ ਦੇ ਨਾਲ ਜਿਹੜੇ ਅੰਦਰ ਸਿੰਘ ਤਿੰਨ ਹੋਰ ਨੇ, ਭਾਈ ਸੰਗਤ ਸਿੰਘ ਨੇ ਨਾਲ ਦੋ ਸਿੰਘ ਹੋਰ ਨੇ, ਤੇ ਇਹ ਕਿੰਨੇ ਕੁ ਗੁਰੂ ਕੇ ਸਿੰਘ ਗੁਰੂ ਕਾ ਸਿਦਕ ਇਹਨਾਂ ਦੇ ਸਿੱਖੀ ਦਾ ਹੋਏਗਾ ਅੰਦਰ, ਕਿ ਜਿਨ੍ਹਾਂ ਨੂੰ ਪਤਾ ਹੁਣ ਗੁਰੂ ਸਾਹਿਬ ਜੀ ਚੱਲੇ ਨੇ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਜੀ ਨਾਲ ਚੱਲੇ ਨੇ, ਤੇ ਕੱਲ੍ਹ ਦਿਨ ਚੜ੍ਹਨਾ, ਦੁਸ਼ਮਣਾਂ ਨੇ ਹਵੇਲੀ ਦੇ ਵਿੱਚ ਵੜ ਜਾਣਾ ਤੇ ਸਾਡੇ ਸਰੀਰਾਂ ਦੇ ਟੁਕੜੇ ਹੋ ਜਾਣੇ ਨੇ। ਪਰ ਇਹਦੀ ਪਰਵਾਹ ਨਹੀਂ ਕੀਤੀ। ਅਗਲਾ ਦਿਨ ਹੋਇਆ, ਇਸੇ ਤਰ੍ਹਾਂ ਹੀ ਹੋਇਆ ਕਿ ਜਦੋਂ ਅੰਦਰੋਂ ਤੀਰ ਚਲਾਉਂਦੇ ਚਲਾਉਂਦੇ ਤੀਰ ਮੁੱਕ ਗਏ, ਦੁਸ਼ਮਣ ਨੂੰ ਇੰਨੇ ਤੇ ਸਮਝ ਲੱਗ ਗਈ ਹੁਣ ਤੀਰ ਆਉਣੇ ਬੰਦ ਹੋ ਗਏ ਨੇ। ਇੰਨਾ ਪਤਾ ਲੱਗ ਗਿਆ ਕਿ ਅੰਦਰ ਜਿਹੜੇ ਸ਼ਹੀਦ ਹੋ ਗਏ ਨੇ ਸਿੱਖ, ਬਹੁਤੇ ਸਿੰਘਾਂ ਦੇ ਵਿੱਚੋਂ ਸਿਰਫ ਹੁਣ ਅੰਦਰ ਦੋ ਜਾਂ ਤਿੰਨ ਜਾਂ ਵੱਧ ਤੋਂ ਵੱਧ ਚਾਰ ਸ਼ਰੀਰ ਨੇ। ਵਜੀਦੇ ਨੇ ਆਪਣੇ ਬੰਦਿਆਂ ਨੂੰ ਉਦੋਂ ਫੇਰ ਲਲਕਾਰਾ ਮਾਰਿਆ ਕਿ ਹੁਣ ਤੇ ਕੁਝ ਕਰੋ, ਅੰਦਰ ਚਾਰ ਜਾਣੇ ਨੇ, ਤੁਸੀਂ ਦਸ ਲੱਖ ਦੇ ਵਿੱਚੋਂ ਕਿੰਨੇ ਦਸ ਵੀਹ ਹਜ਼ਾਰ ਮਰ ਗਏ ਹੋਵੋਗੇ। ਦਸ ਲੱਖ ਦਾ ਤੁਹਾਡਾ ਏਡਾ ਵੱਡਾ ਇਕੱਠ, ਹੁਣ ਤੇ ਕੰਧਾਂ ਤੇ ਉੱਤੋਂ ਹੀ ਟੱਪ ਜੋ ਨਹੀਂ ਤੋੜੀਆਂ ਤੋੜੀਆਂ ਨਹੀਂ ਤੇ ਨਹੀਂ ਗੇਟ ਟੁੱਟਦਾ, ਹੁਣ ਤੇ ਕੰਧਾਂ ਦੇ ਉੱਤੋਂ ਦੀ ਵੜੋ। ਔਰ ਇਹ ਉਸੇ ਤਰ੍ਹਾਂ ਹੋਇਆ, ਪੌੜੀਆਂ ਲਾ ਕੇ ਅੰਦਰ ਵੜਨਾ ਸ਼ੁਰੂ ਹੋ ਗਏ। ਪਰ ਜਿਹੜੇ ਗੁਰੂ ਕੇ ਸਿੰਘ ਅੰਦਰ ਤਿੰਨ ਨੇ, ਉਹਨਾਂ ਨੇ ਅੰਦਰੋਂ ਫਿਰ ਕਿਰਪਾਨਾਂ ਕੱਢੀਆਂ, ਜਿੰਨੇ ਕੁ ਮਾਰੇ ਗਏ ਓਨੇ ਮਾਰੇ। ਜਦੋਂ ਇਹ ਰੌਲਾ ਰੌਲਾ ਪੈਂਦਿਆਂ ਹੋਏ ਉੱਤੋਂ ਆਵਾਜ਼ ਸੁਣਦੇ ਨੇ ਕਿ ਗੁਰੂ ਗੋਬਿੰਦ ਸਿੰਘ ਤਾਂ ਹਜੇ ਅੰਦਰ ਹੀ ਨੇ, ਉੱਤੋਂ ਆਸਾ ਕੀ ਵਾਰ ਦੀ ਆਵਾਜ਼ ਆਈ ਸੀ। ਫਿਰ ਇਹ ਅੰਦਰ ਵੜਨਾ ਸ਼ੁਰੂ ਹੋਏ ਕਿ ਹੁਣ ਇਹਨਾਂ ਕੋਲ ਤੀਰ ਕੋਈ ਨਹੀਂ। ਇਹ ਲੜਾਈ ਦੇ ਵਿੱਚ ਭਾਈ ਸੰਗਤ ਸਿੰਘ ਜੀ ਸਾਰੇ ਸਿੰਘ ਜਿਹੜੇ ਸ਼ਹੀਦ ਹੋ ਗਏ। ਤੇ ਫਿਰ ਇਹਨਾਂ ਦੇ ਵਿੱਚੋਂ ਕਿਸੇ ਨੇ ਕਹਿ ਦਿੱਤਾ ਇਹ ਗੁਰੂ ਗੋਬਿੰਦ ਸਿੰਘ ਹੈ। ਵਜੀਦੇ ਨੇ ਬੰਦਾ ਭੇਜਿਆ, ਜੇ ਗੁਰੂ ਗੋਬਿੰਦ ਸਿੰਘ ਮਾਰਿਆ ਗਿਆ ਨਾ ਤੇ ਨਿਸ਼ਾਨਦੇਹੀ ਵਾਸਤੇ ਇਹਨਾਂ ਦਾ ਸਿਰ ਜਿਹੜਾ ਵੱਢ ਦਿਓ। ਭਾਈ ਸੰਗਤ ਸਿੰਘ ਜੀ ਸ਼ਹੀਦ ਪਹਿਲੋਂ ਹੋਏ ਸਨ, ਉਹਨਾਂ ਦਾ ਸਿਰ ਬਾਅਦ ਵਿੱਚ ਵੱਢਿਆ ਗਿਆ ਕਿ ਇਹਨੂੰ ਦਿੱਲੀ ਲੈ ਕੇ ਜਾਵਾਂਗੇ। ਔਰ ਵਜੀਦਾ ਇੰਨਾ ਖੁਸ਼ ਸੀ ਕਿ ਸਾਨੂੰ ਉੱਥੋਂ ਇਨਾਮ ਬੜਾ ਮਿਲੇਗਾ। ਭਾਈ ਸੰਗਤ ਸਿੰਘ ਦਾ ਸੀਸ ਵੱਢ ਕੇ ਦਿੱਲੀ ਨੂੰ ਭੇਜ ਦਿੱਤਾ ਗਿਆ। ਉੱਥੋਂ ਇਨਾਮ ਤੇ ਕੋਈ ਨਹੀਂ ਮਿਲਿਆ, ਪਰ ਵਜੀਦੇ ਨੂੰ ਲਾਹਨਤਾਂ ਜਿਹੜੀਆਂ ਦੁੱਗਣੀ ਚੌਗਣੀਆਂ ਹੋਈਆਂ, ਕਿਉਂਕਿ ਜਿਹੜਾ ਸੀਸ ਭੇਜਿਆ ਉੱਥੇ ਜਾ ਕੇ ਪਛਾਣਿਆ ਗਿਆ ਇਹ ਤੇ ਗੁਰੂ ਕਾ ਕੋਈ ਸਿੰਘ ਹੈ, ਗੁਰੂ ਤੇਰੇ ਕੋਲ ਨਿਕਲ ਗਿਆ। ਹੁਣ ਉੱਥੋਂ ਲਾਹਨਤਾਂ ਪਈਆਂ। ਤੇ ਦੇਖੋ ਦੂਸਰੀ ਬੇਨਤੀ ਹੋਰ ਕਰਦੇ, ਇਹ ਦੂਜੀ ਵਾਰ ਹੋਇਆ। ਪਹਿਲੀ ਵਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਤੋਂ ਪੰਜਾਬ ਨੂੰ ਆਉਂਦਾ ਅਨੰਦਪੁਰ ਸਾਹਿਬ, ਤੇ ਦੂਜੀ ਵਾਰ ਇਹ ਸੀ ਗੁਰੂ ਦੇ ਭੁਲੇਖੇ ਗੁਰੂ ਦੇ ਸਿੰਘ ਭਾਈ ਸੰਗਤ ਸਿੰਘ ਦਾ ਸੀਸ ਤੋਂ ਚਮਕੌਰ ਤੋਂ ਦਿੱਲੀ ਨੂੰ ਜਾ ਰਿਹਾ।
ਇੱਧਰੋਂ ਸਤਿਗੁਰੂ ਜੀ ਨਿਕਲੇ ਨੇ, ਪਰ ਇਸ ਚਮਕੌਰ ਗੜ੍ਹੀ ਦਾ ਥੋੜ੍ਹਾ ਜਿਹਾ ਹਿੱਸਾ ਜਿਹੜਾ ਬਹੁਤੀ ਬਹੁਤਾ ਕਿਤੇ ਛੱਡਿਆ ਜਾਂਦਾ ਹੈ। ਪਹਿਲੋਂ ਇੱਥੇ ਕੀ ਹੋਇਆ, ਗੁਰੂ ਸਾਹਿਬ ਜੀ ਨਿਕਲ ਗਏ, ਅਗਲੇ ਦਿਨ ਇਹ ਸਿੰਘ ਸ਼ਹੀਦ ਹੋ ਗਏ। ਤੇ ਫਿਰ ਜਿਹੜੀ ਤੇਈ ਤਰੀਕ ਨੂੰ, ਤੇਈ ਦਸੰਬਰ ਨੂੰ ਰਾਤ ਪਈ, ਇਸ ਰਾਤ ਨੂੰ ਗੁਰੂ ਕੀ ਇੱਕ ਬੀਬੀ, ਜਿਹਨੂੰ ਸ਼ੇਰਨੀ ਕਹੀਏ, ਬੀਬੀ ਸ਼ਰਨ ਕੌਰ, ਔਰ ਬੜਾ ਵੱਡਾ ਜਿਗਰਾ ਚਾਹੀਦਾ ਜੀ। ਬੀਬੀ ਸ਼ਰਨ ਕੌਰ ਨੇ ਹੁਣ ਦੇਖਿਆ ਕਿ ਸਾਰੇ ਪਾਸੇ ਸਾਰੇ ਸਿੰਘ ਸ਼ਹੀਦ ਹੋ ਗਏ ਨੇ, ਇਹ ਤੁਰਕਾਂ ਦਾ ਮੁਲਕਈਆ ਜਿਹੜਾ ਸਾਰੇ ਪਿੱਛੇ ਹੋ ਕੇ ਹੁਣ ਰਾਤ ਨੂੰ ਖੁਸ਼ੀਆਂ ਮਨਾਉਂਦੇ ਨੇ, ਸ਼ਰਾਬਾਂ ਪੀ ਲਈਆਂ, ਖੁਸ਼ੀਆਂ ਮਨਾਉਂਦੇ ਕਿ ਉਹ ਸਮਝਦੇ ਨੇ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਦਿੱਤਾ ਹੈ, ਸਾਰਿਆਂ ਨੂੰ ਅਸੀਂ ਸ਼ਹੀਦ ਕਰ ਦਿੱਤਾ ਹੈ। ਉਹ ਖੁਸ਼ੀਆਂ ਮਨਾਉਂਦੇ ਨੇ, ਸ਼ਰਾਬੀ ਹੋਏ ਪਏ ਨੇ। ਪਰ ਬੀਬੀ ਸ਼ਰਨ ਕੌਰ ਨੇ ਉਸ ਸਮੇਂ ਦੀਵਾ ਲਿਆ, ਜਦੋਂ ਇਹ ਸਾਰੇ ਰਾਤ ਨੂੰ ਸੌਂ ਗਏ ਬੇਫਿਕਰ ਹੋ ਗਏ। ਦੀਵਾ ਲਿਆ ਤੇ ਆ ਕੇ ਗੁਰੂ ਕੇ ਪੁੱਤਰਾਂ ਦੀਆਂ ਲਾਸ਼ਾਂ ਨੂੰ ਦੇਖਿਆ, ਪਹਿਚਾਣਿਆ। ਔਰ ਬੀਬੀ ਨੇ ਆਪਣੇ ਤਨ ਦੇ ਉੱਤੇ ਜਿਹੜੇ ਕੱਪੜੇ ਪਾਏ ਸਨ ਉਹਨਾਂ ਨੂੰ ਜਾਣ ਬੁੱਝ ਕੇ ਮਿੱਟੀ ਲਾ ਲਈ, ਗਾਰਾ ਲਾ ਲਿਆ। ਮੂੰਹ ਜਿਹੜਾ ਸੀ ਮੂੰਹ ਦੇ ਉੱਤੇ ਵੀ ਸੁਆਹ ਮਲ ਲਈ ਕਿ ਜੇ ਕੋਈ ਵੇਖੇ ਵੀ, ਪਛਾਣੇ ਵੀ ਤੇ ਇਹੀ ਸਮਝੇ ਕੋਈ ਕਮਲੀ ਤੁਰੀ ਫਿਰਦੀ ਹੈ। ਔਰ ਉਹ ਨਾਲੇ ਅਰਦਾਸ ਬੇਨਤੀ ਕਰੇ ਕਿ ਸਤਿਗੁਰੂ, ਇੱਕ ਭੈਣ ਦੇ ਸਾਹਮਣੇ ਭਰਾ ਦੀ ਇੱਕ ਲਾਸ਼ ਪਈ ਹੋਵੇ ਨਾ, ਤੇ ਜਿਹੜੀ ਭੈਣ ਉਹਨੂੰ ਗਸ਼ਾ ਪੈਂਦੀਆਂ ਨੇ ਕਿ ਸਤਿਗੁਰੂ ਜੀ ਇੱਥੇ ਇਕੱਲਾ ਇੱਕ ਮੇਰਾ ਭਰਾ ਅਜੀਤ ਸਿੰਘ ਤੇ ਜੁਝਾਰ ਸਿੰਘ ਨਹੀਂ, ਇਹਨਾਂ ਦੇ ਨਾਲ ਪੈਂਤੀ ਹੋਰ ਪਏ ਨੇ, ਕਿਰਪਾ ਕਰਿਓ ਮੈਨੂੰ ਬਲ ਬਖਸ਼ੀ। ਔਰ ਪਛਾਣ ਪਛਾਣ ਕੇ ਜਿੰਨੇ ਕੋ ਪਛਾਣ ਆਈ, ਕਿਸੇ ਦਾ ਸਿਰ ਵੱਢਿਆ ਹੋਇਆ ਸੀ, ਕਿਸੇ ਦੀ ਬਾਂਹ ਸੀ। ਔਰ ਜਿਵੇਂ ਜਿਵੇਂ ਪਛਾਣ ਆਈ ਬੀਬੀ ਨੇ ਉਹ ਸਾਰੀਆਂ ਲਾਸ਼ਾਂ ਇੱਕ ਥਾਂ ਤੇ ਇਕੱਠੀਆਂ ਕੀਤੀਆਂ, ਉਹਦੇ ਉੱਤੇ ਕੁਝ ਲੱਕੜਾਂ ਰੱਖੀਆਂ ਜਿੰਨੀਆਂ ਇਕੱਠੀਆਂ ਹੋ ਸਕੀਆਂ। ਇਹ ਸਾਰੀ ਰਾਤ ਲੱਗੀ ਜੀ। ਅੰਮ੍ਰਿਤ ਵੇਲੇ ਜਦੋਂ ਲਾਂਬੂ ਲਾਇਆ ਨਾ, ਤੇ ਉਦੋਂ ਇਹ ਤੁਰਕ ਇੱਕਦਮ ਭੱਜੇ ਕਿ ਇੱਥੇ ਆ ਕੇ ਅੱਗ ਕਿਹਨੇ ਲਾ ਦਿੱਤੀ। ਆ ਕੇ ਜਦੋਂ ਦੇਖਿਆ ਕਿ ਵੱਡੇ ਚਿਖਾ ਹੈ, ਵਿੱਚ ਲਾਸ਼ਾਂ ਸੜਦੀਆਂ ਪਈਆਂ ਨੇ। ਇਹਨਾਂ ਨੇ ਬੀਬੀ ਨੂੰ ਪੁੱਛਿਆ ਕਿ ਤੂੰ ਬੀਬੀ ਹੈ ਕੌਣ? ਪਰ ਬੀਬੀ ਉਦੋਂ ਬੋਲਦੀ ਪਈ ਸੀ, ਹੱਥ ਜੁੜੇ ਹੋਏ ਸਨ। ਅੰਮ੍ਰਿਤ ਵੇਲੇ ਜਦੋਂ ਸਮਾਂ ਇਹ ਸੀ ਕਿ ਅੰਮ੍ਰਿਤ ਵੇਲੇ ਪੜ੍ਹਨਾ ਬਲਿਹਾਰੀ ਗੁਰ ਆਪਣੇ ਦਿਹਾੜੀ ਸਤਵਾਰ, ਆਸਾ ਕੀ ਵਾਰ ਦਾ ਸਮਾਂ ਸੀ, ਪਰ ਬੀਬੀ ਸੰਸਕਾਰ ਦੀ ਮਰਿਆਦਾ ਨੂੰ ਮੁੱਖ ਰੱਖਦੇ ਪੜ੍ਹਦੀ ਸੀ ਕਿ ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਔਰ ਬਾਣੀ ਪੜ੍ਹਦਿਆਂ ਇੰਨੀ ਗੱਲ ਤੋਂ ਮੈਨੂੰ ਸਮਝ ਲੱਗ ਗਈ ਕਿ ਇਹ ਤਾਂ ਕੋਈ ਗੁਰੂ ਕੀ ਸਿੱਖਣੀ ਹੈ।
ਇਹਨਾਂ ਨੇ ਫਿਰ ਦੂਜੀ ਵਾਰੀ ਨਹੀਂ ਪੁੱਛਿਆ ਕੌਣ ਹੈ। ਇੰਨੇ ਕੁ ਖਿਜੇ, ਇੰਨੇ ਕੁ ਗੁੱਸੇ ਵਿੱਚ ਆਏ, ਬੀਬੀ ਸ਼ਰਨ ਕੌਰ ਨੂੰ ਬਾਹਾਂ ਤੋਂ ਫੜਿਆ ਤੇ ਕਹਿੰਦੇ, ਜੇ ਇੰਨਾ ਹੀ ਪਿਆਰ ਇਹਨਾਂ ਨਾਲ, ਫਿਰ ਇਹਨਾਂ ਦੇ ਨਾਲ ਹੀ ਜਾ। ਜਿਉਂਦੇ ਨੂੰ ਉਸੇ ਚਿਖਾ ਦੇ ਵਿੱਚ ਸਾੜ ਕੇ ਸ਼ਹੀਦ ਕੀਤਾ ਗਿਆ। ਉਹ ਬੀਬੀ ਸ਼ਰਨ ਕੌਰ ਵੀ ਉਹਨਾਂ ਚਾਲੀਆਂ ਦੇ ਵਿੱਚੋਂ ਸ਼ਹੀਦ ਹੈ। ਇਹਨਾਂ ਦਾ ਸੰਸਕਾਰ ਹੋ ਗਿਆ। ਕੁਝ ਦਿਨ ਤੋਂ ਬਾਅਦ ਜਦੋਂ ਇਹ ਘੇਰਾ ਇੱਥੋਂ ਘਟਿਆ, ਇਹ ਮੁਗਲ ਫੌਜਾਂ ਗਈਆਂ ਚਲੀਆਂ। ਕਿਸੇ ਪਿਆਰ ਵਾਲੇ ਸਿੱਖ ਨੇ ਇਹ ਜਿਹੜਾ ਸੰਸਕਾਰ ਵਾਲੀ ਥਾਂ ਸੀ ਨਾ, ਇੱਥੇ ਰਾਖ, ਹੱਡੀਆਂ, ਜੋ ਕੁਛ ਵੀ ਸੀ, ਉੱਥੇ ਟੋਇਆ ਕੱਢ ਕੇ ਉਹਦੇ ਵਿੱਚ ਹੀ ਦੱਬ ਦਿੱਤੀ, ਤੋਂ ਥਾਂ ਪੱਧਰੀ ਕਰ ਦਿੱਤੀ। ਹੁਣ ਇੱਥੋਂ ਦਾ ਰਹਿਣ ਵਾਲਾ ਸਿੱਖ ਬੇਲਾ ਪਿੰਡ ਦਾ ਜੀ ਭਾਈ ਦਿਆਲ ਸਿੰਘ, ਇਹ ਗੜ੍ਹੀ ਜਿਹੜੀ ਹੋਂਦ ਵਿੱਚ ਕਿਵੇਂ ਆਈ? ਹੁਣ ਭਾਈ ਦਿਆਲ ਸਿੰਘ ਨੇ ਗੜ੍ਹੀ ਵਾਲੀ ਥਾਂ ਤੇ ਸਾਰਿਆਂ ਨੂੰ ਪਛਾਣ ਸੀ, ਇੱਥੇ ਤੇ ਗੁਰੂ ਘਰ ਬਣ ਗਿਆ। ਭਾਈ ਦਿਆਲ ਸਿੰਘ ਰੋਜ਼ ਆਵੇ, ਰੋਜ਼ ਉੱਥੇ ਨੇੜੇ ਤੇੜੇ ਘੁੰਮਦਾ ਫਿਰਦਾ, ਪੁੱਛੇ, ਕਈਆਂ ਬਜ਼ੁਰਗਾਂ ਨੂੰ ਪੁੱਛੇ ਕਿ ਕੋਈ ਤਾਂ ਦੱਸੋ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰਾਂ ਦਾ ਸੰਸਕਾਰ ਕਿਹੜੀ ਥਾਂ ਤੇ ਹੋਇਆ ਸੀ। ਔਰ ਕਈ ਦਿਨ ਬਾਅਦ ਇੱਕ ਜਦੋਂ ਬਜ਼ੁਰਗ ਮਿਲਿਆ ਤੇ ਉਹਨੇ ਕਹਿ ਦਿੱਤਾ ਕਿ ਦਿਆਲ ਸਿੰਘ, ਜਿਹੜੀ ਥਾਂ ਨੂੰ ਲੱਭ ਰਿਹਾ, ਆਹ ਤੈਨੂੰ ਦਿਖਾਵਾਂ ਮੈਂ ਆਪਣੇ ਹੱਥੀਂ ਉਹ ਸੁਆਹ, ਉਹ ਹੱਡੀਆਂ, ਉਹ ਫੁੱਲ ਇਸ ਥਾਂ ਤੇ ਦੱਬੇ ਨੇ। ਕਤਲਗੜ੍ਹ ਸਾਹਿਬ ਉੱਥੇ ਗੁਰੂ ਘਰ ਜਿਹੜਾ ਬਣਾਇਆ, ਇਹ ਭਾਈ ਦਿਆਲ ਸਿੰਘ ਨੇ ਬਣਵਾਇਆ। ਭਾਈ ਦਿਆਲ ਸਿੰਘ ਨੇ ਸੇਵਾ ਲਾਈ ਉਸੇ ਵੇਲੇ, ਕਿਉਂਕਿ ਅਮੀਰ ਸੀ ਘਰ ਦੇ ਵਿੱਚੋਂ। ਇਹਨੇ ਅਗਲੇ ਦਿਨ ਉੱਥੇ ਇੱਟਾਂ ਸਟਾ ਦਿੱਤੀਆਂ, ਚੂਨਾ ਮੰਗਾ ਲਿਆ ਤੇ ਬਿਲਡਿੰਗ ਵਾਸਤੇ ਜੋ ਕੁਛ ਲੱਕੜ ਵਗੈਰਾ ਚਾਹੀਦੀ ਸਾਰਾ ਕੁਛ ਮੰਗਾਇਆ। ਨਾਲ ਹੀ ਇਸ਼ਨਾਨ ਕਰਕੇ ਅਰਦਾਸ ਕੀਤੀ, ਗੁਰਦੁਆਰਾ ਬਣਾਉਣਾ ਸ਼ੁਰੂ ਕਰ ਦਿੱਤਾ। ਜਦੋਂ ਗੁਰਦੁਆਰਾ ਬਣਨਾ ਸ਼ੁਰੂ ਹੋਇਆ, ਨੀਹਾਂ ਭਰੀਆਂ ਗਈਆਂ। ਭਾਈ ਦਿਆਲ ਸਿੰਘ ਰੋਜ਼ ਆਉਂਦਾ ਸੀ ਉੱਥੇ। ਰੋਜ਼ ਜਦੋਂ ਅਰਦਾਸ ਹੁੰਦੀ, ਸ਼ਾਮ ਨੂੰ ਜਦੋਂ ਅਰਦਾਸ ਹੋਣ ਲੱਗੀ, ਉਸ ਤੋਂ ਪਹਿਲਾਂ ਭਾਈ ਦਿਆਲ ਸਿੰਘ ਅਰਦਾਸ ਕਰਨ ਵਾਲੇ ਸਿੰਘ ਨੂੰ ਮਿਲਦਾ ਹੈ ਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ, ਅੱਜ ਜਦੋਂ ਅਰਦਾਸ ਕਰੋਗੇ ਨਾ, ਤੇ ਇਕੱਲੀ ਅੱਜ ਨਹੀਂ, ਮੇਰੀ ਅਰਦਾਸ ਰੋਜ਼ ਹੀ ਕਰਦੇ ਕਰੋ। ਹੁਣ ਦੇਖੋ, ਅਰਦਾਸ ਕਰਨ ਵਾਲੇ ਨੂੰ ਸਮਝਿਆ ਕਿ ਏਡੀ ਵੱਡੀ ਸੇਵਾ ਕਰਾਉਂਦਾ ਹੈ ਤੇ ਅਰਦਾਸ ਕਰਨੀ ਹੋਵੇਗੀ ਕਿ ਮੈਂ ਸੇਵਾ ਕੀਤੀ, ਮੇਰੀ ਸੇਵਾ ਸਫਲ ਹੋ ਜਾਏ। ਅਸੀਂ ਤੇ ਇਸੇ ਤਰ੍ਹਾਂ ਦੀ ਕਰਾਉਂਦੇ ਹਾਂ ਨਾ ਕਿ ਗੁਰੂ ਨੂੰ ਜਿਤਾਉਂਦੇ ਅਸੀਂ ਇੰਨੇ ਕੁ ਪੈਸੇ ਦਿੱਤੇ ਨੇ, ਸਾਡੇ ਕੋਲ ਹੋਰ ਆਉਣ। ਪਰ ਭਾਈ ਦਿਆਲ ਸਿੰਘ ਜੀ ਜਿਹੜੀ ਅਰਦਾਸ ਹੈ ਨਾ, ਉਹ ਦੁਨੀਆ ਤੋਂ ਬਿਲਕੁਲ ਵੱਖਰੀ ਨਿਆਰੀ ਸੀ। ਭਾਈ ਦਿਆਲ ਸਿੰਘ ਕਹਿੰਦੇ ਨੇ, ਭਾਈ ਸਾਹਿਬ ਜੀ, ਅਰਦਾਸ ਕਰੋ ਕਿ ਮੇਰੇ ਘਰ ਦੇ ਵਿੱਚ ਮੇਰੀ ਕੋਈ ਧੀ, ਮੇਰਾ ਕੋਈ ਪੁੱਤਰ ਨਾ ਹੋਵੇ।
ਜਿਹਨੂੰ ਇਹ ਕਹਿ ਲਈਏ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਲਈਏ ਕਿ ਮੇਰਾ ਕੱਖ ਹੀ ਨਾ ਰਵੇ। ਅਰਦਾਸ ਕਰੋ ਮੇਰੇ ਘਰ ਵਿੱਚ ਕੋਈ ਧੀ ਪੁੱਤਰ ਨਾ ਹੋਵੇ, ਮੇਰੀ ਅੰਸ਼ ਜਿਹੜੀ ਅੱਗੇ ਚੱਲੇ ਨਾ, ਅੰਸ਼ ਬੰਸ ਨਾ ਚੱਲੇ। ਔਰ ਸੁਣਨ ਵਾਲੇ ਦੇ ਅੱਖਾਂ 'ਚ ਪਾਣੀ ਵੀ ਆ ਗਿਆ, ਸਾਰੇ ਹੈਰਾਨ ਵੀ ਹੋ ਗਏ ਕਿ ਭਾਈ ਸਾਹਿਬ ਜੀ ਐਡੀ ਵੱਡੀ ਤੁਸੀਂ ਸੇਵਾ ਕਰਾਉਂਦੇ ਹੋ ਤੇ ਇਹ ਅਰਦਾਸ ਕਿਉਂ? ਤੇ ਭਾਈ ਦਿਆਲ ਸਿੰਘ ਉੱਥੇ ਕਹਿੰਦੇ ਸਨ, ਦੇਖੋ ਇਹ ਅਰਦਾਸ ਇਸ ਕਰਕੇ ਹੈ ਕਿਉਂਕਿ ਇਹ ਜਿਹੜੀ ਥਾਂ ਹੈ ਮੇਰੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰਾਂ ਦੀ ਹੈ, ਇਹ ਥਾਂ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਹੈ, ਤੇ ਕੱਲ੍ਹ ਨੂੰ ਕਿਤੇ ਇਹ ਨਾ ਹੋਵੇ ਮੇਰਾ ਪੁੱਤ, ਮੇਰੇ ਪੋਤਰੇ ਪੜਪੋਤੇ ਅੱਗੇ ਉੱਠ ਕੇ ਖੜੇ ਹੋ ਜਾਣ ਤੇ ਹੱਥ ਮਾਰ ਕੇ ਛਾਤੀ ਤੇ ਕਹਿਣ ਸਾਡੇ ਪਿਓ ਨੇ ਬਣਵਾਈ ਸੀ। ਦੇਖੋ ਭਾਈ ਸਾਹਿਬ ਭਾਈ ਗੁਰਦਾਸ ਜੀ ਜਦੋਂ ਉਹਨਾਂ ਨੇ ਸਰੀਰ ਛੱਡਿਆ ਨਾ, ਤੇ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਉਹਨਾਂ ਨੇ ਇਸੇ ਤਰ੍ਹਾਂ ਦੀ ਕੀਤੀ ਸੀ। ਭਾਈ ਗੁਰਦਾਸ ਜੀ ਦਾ ਤੇ ਆਨੰਦ ਕਾਰਜ ਨਹੀਂ ਸੀ ਨਾ ਹੋਇਆ ਜੀ। ਤੇ ਜਦੋਂ ਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਜੀ ਅਖੀਰਲੇ ਸਮੇਂ ਕੋਈ ਅੰਤਰੇ ਬੋਲ ਕੋਈ ਇੱਛਾ, ਤੇ ਭਾਈ ਸਾਹਿਬ ਜੀ ਕਹਿੰਦੇ ਸੀ ਸਤਿਗੁਰੂ ਜੀ ਕੋਈ ਇੱਛਾ ਹੈ ਕਿ ਮੈਂ ਚਾਹੁੰਦਾ ਕਿ ਮੇਰੇ ਸਰੀਰ ਨੂੰ ਲਾਂਬੋ ਤੁਸੀਂ ਆਪ ਲਾਇਓ, ਮੇਰੀਆਂ ਹੱਡੀਆਂ ਫੁੱਲ ਸਵਾਹ ਜਿਹੜੇ ਨੇ ਉਹ ਕਿਤੇ ਦਰਿਆ 'ਚ ਰੋੜ ਦਿਓ ਜਾਂ ਕਿਤੇ ਦੱਬ ਦਿਓ, ਪਰ ਮੈਂ ਇਹ ਚਾਹੁੰਦਾ ਕਿ ਮੇਰੇ ਨਾਂ ਦੀ ਯਾਦਗਾਰੀ ਕੋਈ ਨਾ ਬਣੇ। ਮੈਂ ਚਾਹੁੰਦਾ ਕਿ ਗੁਰਦਾਸ ਦੇ ਬਾਅਦ ਗੁਰਦਾਸ ਨੂੰ ਕੋਈ ਯਾਦ ਨਾ ਕਰੇ। ਉਹ ਸਤਿਗੁਰੂ ਜੀ ਨੇ ਬਚਨ ਕਹੇ ਸਨ ਕਿ ਭਾਈ ਜੀ ਲਾਂਬੂ ਤੇ ਮੈਂ ਆਪ ਹੀ ਲਾਵਾਂਗਾ, ਅੰਗੀਠੇ ਨੂੰ ਵੀ ਆਪ ਹੀ ਸਾਂਭਾਂਗਾ, ਪਰ ਜਿਹੜਾ ਤੁਸੀਂ ਕਹਿੰਦੇ ਹੋ ਨਾ ਮੇਰਾ ਨਾਂ ਨਾ ਰਵੇ, ਇਹ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੁਹਾਡਾ ਨਾਂ ਜੁਗੋ ਜੁਗ ਅਟਲ ਪਹਿਲੋਂ ਕਰ ਗਏ। ਕਿਉਂਕਿ ਜਿਹੜਾ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੇਗਾ ਸਭ ਤੋਂ ਪਹਿਲਾਂ ਚੇਤੇ ਆਉਣਾ ਕਿ ਪਹਿਲੇ ਲਿਖਾਰੀ ਭਾਈ ਗੁਰਦਾਸ ਜੀ ਸਨ। ਇਹ ਭਾਵੇਂ ਭਾਈ ਦਿਆਲ ਜੀ ਨੇ ਉੱਥੇ ਅਰਦਾਸ ਕਰਵਾਈ ਕਿ ਮੇਰਾ ਨਾਮੋ ਨਿਸ਼ਾਨ ਨਾ ਰਵੇ, ਧੀ ਪੁੱਤਰ ਕੋਈ ਨਾ ਹੋਵੇ, ਇਹ ਗੱਲ ਠੀਕ ਹੈ ਕਿ ਅੱਗੇ ਧੀ ਪੁੱਤਰ ਕੋਈ ਨਹੀਂ ਹੋਇਆ, ਅਰਦਾਸ ਇਸੇ ਤਰ੍ਹਾਂ ਦੀ ਹੋਈ ਸੀ। ਪਰ ਭਾਈ ਦਿਆਲ ਸਿੰਘ ਦਾ ਨਾਂ ਜੁਗੋ ਜੁਗ ਅਟਲ ਹੋ ਗਿਆ ਜੀ। ਭਾਵੇਂ ਬਹੁਤ ਘੱਟ ਜ਼ਿਕਰ ਕੀਤਾ ਜਾਂਦਾ, ਪਰ ਇਤਿਹਾਸ ਦੇ ਵਿੱਚ ਉਹ ਨਾਂ ਲਿਖਿਆ ਗਿਆ। ਇਹ ਗੜ੍ਹੀ ਬਾਅਦ ਵਿੱਚ ਇਸੇ ਤਰ੍ਹਾਂ ਹੋਂਦ ਵਿੱਚ ਆਈ। ਇੱਧਰੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਹੁਣ ਮਾਛੀਵਾੜੇ ਦੇ ਜੰਗਲਾਂ 'ਚ ਨੇ। ਜਦੋਂ ਗਏ ਨੇ ਪੈਰਾਂ ਦੇ ਵਿੱਚ ਛਾਲੇ ਪਏ ਨੇ, ਕਿਉਂਕਿ ਠੰਡ ਕਰਕੇ ਜਦੋਂ ਛਾਲੇ ਪਏ ਹੋਣ ਫਿਰ ਠੰਡ ਦੇ ਨਾਲ ਉਹ ਹੋਰ ਜ਼ਿਆਦਾ ਸਖਤ ਹੁੰਦੇ ਨੇ। ਪੈਰਾਂ ਦੇ ਵਿੱਚ ਜੋੜਾ ਸੀ, ਜੋੜਾ ਲਾਹੁਣਾ ਪੈ ਗਿਆ ਕਿਉਂਕਿ ਪੈਂਦਾ ਨਹੀਂ ਸੀ, ਫਸਣ ਲੱਗ ਗਿਆ। ਸਤਿਗੁਰੂ ਜੀ ਇੱਕ ਰੁੱਖ ਦੇ ਥੱਲੇ ਬੈਠੇ ਹੋਏ ਨੇ। ਹਲੇ ਅੰਮ੍ਰਿਤ ਵੇਲਾ ਹੈ, ਤੇਈ ਤਰੀਕ ਦਾ, ਤੇਈ ਦਸੰਬਰ ਦਾ ਦਿਨ ਨਹੀਂ ਚੜ੍ਹਿਆ। ਉੱਥੇ ਕਹਿੰਦੇ ਨੇ ਦੋ ਪਠਾਣ ਆਏ ਨੇ ਜਿਨ੍ਹਾਂ ਦਾ ਨਾਂ ਲਿਖਿਆ, ਇੱਕ ਅਲਫਾ ਤੇ ਇੱਕ ਗਰਮ, ਦੋਵੇਂ ਭਰਾ ਸਨ। ਔਰ ਕੁਝ ਇਤਿਹਾਸਕਾਰ ਲਿਖਦੇ ਨੇ ਕਿ ਉਹਨਾਂ ਦੀ ਕੋਈ ਮੱਝਾਂ ਖੁੱਲ ਗਈਆਂ। ਚਲੋ ਇਹ ਤੇ ਮੱਝਾਂ ਖੁੱਲ ਗਈਆਂ ਜਾਂ ਕਿਸੇ ਦੀਆਂ ਖੋਲ ਕੇ ਲਿਆਉਂਦੇ ਸਨ ਜਾਂ ਚਰਾਉਣ ਜਾਂਦੇ ਸਨ, ਪਰ ਉਹ ਡੰਗਰਾਂ ਵਾਸਤੇ ਆਏ ਸਨ।
ਮੱਝਾਂ ਨੂੰ ਲੱਭਦੇ ਹੋਏ ਤੁਰ ਆਏ ਤੇ ਉਹਨਾਂ ਨੇ ਜਦੋਂ ਨੇੜੇ ਹੋ ਕੇ ਦੇਖਿਆ, ਪੁੱਛਿਆ ਕਿ ਸਾਡੇ ਇੱਧਰ ਕੋਈ ਪਸ਼ੂ, ਕੋਈ ਮੱਝਾਂ ਤੁਸੀਂ ਦੇਖੀਆਂ ਤੇ ਨਹੀਂ? ਜਦੋਂ ਨੇੜੇ ਹੋਏ ਤੇ ਪਹਿਚਾਣ ਲਿਆ ਤੇ ਗੁਰੂ ਗੋਬਿੰਦ ਸਿੰਘ ਹੈ। ਇਹ ਦੋਵੇਂ ਭਰਾ ਉੱਥੇ ਨਾ ਥੋੜਾ ਜਿਹਾ ਇਹਨਾਂ ਨੇ ਲਾਲਚ ਕਰ ਲਿਆ ਕਿ ਜੇ ਇਹਨਾਂ ਨੂੰ ਫੜਾ ਦਈਏ ਤਾਂ ਸਾਨੂੰ ਤੇ ਇਨਾਮ ਬੜਾ ਮਿਲੇਗਾ। ਇਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਸਤਿਗੁਰੂ ਜੀ ਦੇ ਹੱਥ ਦੇ ਵਿੱਚ ਉਦੋਂ ਕੜਾ ਸੀ, ਸੋਨੇ ਦਾ ਕੜਾ ਲਾ ਕੇ ਦਿੱਤਾ ਜੀ, ਕੁਝ ਮੋਹਰਾਂ ਕਹਿੰਦੇ ਨੇ, ਪਰ ਦੇਖੋ ਇਹਨਾਂ ਦੇ ਸਮੇਂ 'ਚ ਮੋਹਰਾਂ ਕਿੱਥੋਂ ਹੋਣੀਆਂ ਸਨ। ਪਰ ਗੁਰੂ ਸਾਹਿਬ ਜੀ ਦੇ ਕੋਲ ਬੜਾ ਕੁਝ ਫਿਰ ਵੀ ਸੀ। ਕਹਿਣ ਤੋਂ ਭਾਵ ਕਿ ਉਹਨਾਂ ਨੂੰ ਲਾਲਚ ਵੀ ਦਿੱਤਾ, ਸੋਨਾ ਵੀ ਦਿੱਤਾ ਕਿ ਰੌਲਾ ਨਾ ਪਾਓ, ਇਹ ਨਾ ਜੋ ਤੁਸੀਂ ਆਪਣੇ ਕੰਮ ਨਾਲ ਮਤਲਬ ਰੱਖੋ। ਉਹਨਾਂ ਕੜਾ ਵੀ ਲੈ ਲਿਆ ਤੇ ਫਿਰ ਇੱਕ ਦੂਜੇ ਨੂੰ ਇਸ਼ਾਰਾ ਕਰਦੇ ਨੇ ਕਿ ਇਹਦੇ ਨਾਲ ਕੁਛ ਨਹੀਂ ਬਣਨਾ, ਹੋਰ ਰੌਲਾ ਫਿਰ ਪਾਓ। ਫਿਰ ਰੌਲਾ ਉੱਚੀ ਉੱਚੀ ਪਾਉਣਾ ਸ਼ੁਰੂ ਕਰ ਦਿੱਤਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਦੇ ਸੱਜੇ ਹੱਥ ਨਾਲ ਚਪੇੜ ਮਾਰੀ ਤੇ ਦੂਜੇ ਦੇ ਪੁੱਠੇ ਹੱਥ ਦੀ ਮਾਰੀ, ਇੱਕ ਸਿੱਧੇ ਹੱਥ ਤੇ ਦੂਜੇ ਨੂੰ ਪੁੱਠੇ ਹੱਥ ਦੀ, ਇੱਕੋ ਇੱਕ ਚਪੇੜ ਮਾਰੀ। ਉਹਨਾਂ ਦੀ ਜ਼ਬਾਨ ਜਿਹੜੀ ਸਦਾ ਲਈ ਬੰਦ ਹੋ ਗਈ, ਨਹੀਂ ਮੰਨੇ, ਜ਼ਬਾਨ ਹੀ ਬੰਦ ਹੋ ਗਈ, ਉਹਨਾਂ ਨੂੰ ਕਿਰਪਾਨ ਮਾਰਨ ਦੀ ਲੋੜ ਹੀ ਨਹੀਂ ਪਈ, ਇੱਕੋ ਇੱਕ ਚਪੇੜ ਨਾਲ ਹੀ ਉਹਨਾਂ ਦਾ ਕੰਮ ਹੋ ਗਿਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ 'ਚ ਗਏ ਨੇ ਔਰ ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਉੱਥੇ ਝਾੜੀਆਂ ਦੇ ਵਿੱਚ ਆਪਣਾ ਟਿਕਾਣਾ ਲਾਇਆ, ਕਿਉਂਕਿ ਸਰੀਰ ਜਿਹੜਾ ਸੀ ਥੱਕਿਆ ਹੋਇਆ। ਭਾਵੇਂ ਸਤਿਗੁਰੂ ਦੇ ਪਾਵਨ ਬਚਨ ਨੇ, ਗੁਰੂ ਸਾਹਿਬ ਦੀ ਤਾਂ ਅਵਸਥਾ ਉਹ ਹੈ ਕਿ ਤਿੱਥੇ ਊਂਘ ਨਾ ਭੁੱਖ ਹੈ, ਭੁੱਖ ਤੇ ਨੀਂਦ ਜਿੱਥੇ ਨੇੜੇ ਤੇੜੇ ਨਾ ਹੋਵੇ। ਪਰ ਦੇਖੋ ਜਿਹੜਾ ਸਰੀਰ ਹੈ, ਸਰੀਰ ਦਾ ਆਪਣਾ ਧਰਮ ਹੈ। ਅੰਦਰੋਂ ਭਾਵੇਂ ਚੜ੍ਹਦੀ ਕਲਾ ਵਿੱਚ ਸਰੀਰ ਥੱਕਿਆ ਹੋਇਆ, ਜ਼ਖਮ ਸਰੀਰ ਦੇ ਉੱਤੇ ਲੱਗੇ ਹੋਏ ਨੇ। ਸਤਿਗੁਰੂ ਜੀ ਨੇ ਕੁਝ ਝਾੜੀਆਂ ਜਿਹੜੀਆਂ ਸੀ ਕਿਰਪਾਨ ਦੇ ਨਾਲ ਵੱਢੀਆਂ, ਝਾੜੀਆਂ ਆਪਣੇ ਉੱਤੇ ਲਈਆਂ, ਟਿੰਡ ਦਾ ਸਰ੍ਹਾਣਾ ਸਰਾਣਾ ਲਾਇਆ, ਖੂਹ ਦੀ ਟਿੰਡ ਸੀ, ਥੱਲੇ ਵਿਛਾਉਣ ਵਾਸਤੇ ਕੁਝ ਨਹੀਂ ਸੀ। ਔਰ ਉਹਨੂੰ ਸੱਥਰ, ਗੁਰੂ ਸਾਹਿਬ ਨੇ ਸੱਥਰ ਸੱਥਰ ਸ਼ਬਦ ਵਰਤਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ ਨਾਗ ਨਿਵਾਸਾਂ ਦੇ ਰਹਿਣਾ। ਉੱਥੇ ਸਤਿਗੁਰੂ ਜੀ ਨੇ ਕਿਰਪਾ ਕੀਤਾ, ਸਾਨੂੰ ਤੇਰੇ ਤੋਂ ਬਿਨਾਂ ਰੋਗ ਰਜਾਈਆਂ ਦਾ ਤੇ ਐਵੇਂ ਦਾ ਰੋਗ ਜਿਵੇਂ ਨਾਗਾਂ ਦੇ ਵਿੱਚ ਰਹਿੰਦੇ, ਤੇ ਯਾਰ ਪਿਆਰੇ ਦਾ ਸਾਨੂੰ ਜਦੋਂ ਨਾਮ ਚੇਤੇ ਹੋਵੇ ਤੇ ਕਹਿੰਦੇ ਨੇ ਇਹ ਸਾਨੂੰ ਸੱਥਰ ਵੀ ਚੰਗਾ ਹੈ। ਸਤਿਗੁਰੂ ਜੀ ਉੱਥੇ ਆਰਾਮ ਕੁਝ ਸਮਾਂ ਕਰਦੇ ਨੇ, ਪਰ ਹੱਥ ਦੇ ਵਿੱਚ ਕਿਰਪਾਨ ਹੈ। ਇੱਧਰੋਂ ਭਾਈ ਮਾਨ ਸਿੰਘ ਤੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਇਹ ਤਿੰਨੇ ਇਕੱਠੇ ਹੋ ਗਏ। ਹੁਣ ਦਿਨ ਦੇ ਚੜ੍ਹਾਅ ਦੇ ਵਿੱਚ ਗੁਰੂ ਸਾਹਿਬ ਨੂੰ ਲੱਭਦੇ ਨੇ। ਗੁਰੂ ਸਾਹਿਬ ਨੇ ਕਿਹਾ ਸੀ ਕਿ ਤਾਰੇ ਦੀ ਸ਼ੇਰ ਤੇ ਇਸ ਪਾਸੇ ਆਏ, ਲੱਭਦਿਆਂ ਹੋਇਆਂ ਜੰਗਲ ਦੇ ਵਿੱਚ ਭਾਈ ਮਾਨ ਸਿੰਘ ਦੀ ਨਿਗਾਹ ਪਈ ਕਿ ਝਾੜੀਆਂ ਦੇ ਵਿੱਚ ਕੁਝ ਚਮਕਦਾ ਪਿਆ, ਕਿਉਂਕਿ ਹਜੇ ਪੂਰਾ ਦਿਨ ਨਹੀਂ ਚੜ੍ਹਿਆ। ਤੇ ਚਮਕਦਾ ਕੀ ਸੀ ਅਸਲ ਵਿੱਚ? ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕਿਰਪਾਨ ਦੇ ਬੂਟੇ ਤੇ ਜਿਹੜਾ ਕੋਈ ਹੀਰਾ ਜੜਿਆ ਹੋਇਆ, ਹੀਰੇ ਦੀ ਚਮਕ ਸੀ। ਭਾਈ ਮਾਨ ਸਿੰਘ ਜੀ ਗਏ ਤੇ ਨੇੜੇ ਜਾ ਕੇ ਜਦੋਂ ਦੇਖਿਆ ਕਿ ਮੇਰੇ ਬਾਜਾਂ ਵਾਲੇ ਸਤਿਗੁਰੂ ਪਏ ਨੇ, ਸਤਿਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਜਦੋਂ ਮੱਥਾ ਟੇਕਣ ਲੱਗਿਆ, ਚਰਨਾਂ ਨੂੰ ਹੱਥ ਲਾਉਣ ਲੱਗਿਆ ਤੇ ਚਰਨਾਂ ਦੇ ਵਿੱਚ ਖੂਨ ਜਿਹੜਾ ਸੀ ਉਹ ਜੰਮਿਆ ਹੋਇਆ ਸੀ ਜੀ, ਵਗਦਾ ਤੇ ਕਿੱਥੇ ਸੀ ਠੰਡ ਨਾਲ। ਸਾਰੇ ਚਰਨ ਜਿਹੜੇ ਨੇ ਛਾਲੇ ਛਾਲੇ ਹੋਏ ਨੇ, ਹੱਥ ਲਾਉਣ ਵਾਸਤੇ ਥਾਂ ਕੋਈ ਨਹੀਂ। ਪਰ ਭਾਈ ਮਾਨ ਸਿੰਘ ਨੂੰ ਕਿਹਾ ਜਾਂਦਾ ਸੀ ਰਾਠ, ਕਿ ਭਾਈ ਮਾਨ ਸਿੰਘ ਨੇ ਆਪਣੀਆਂ ਅੱਖਾਂ ਦੇ ਨਾਲ ਦੇਖੋ ਭਾਵੇਂ ਨੌਵੇਂ ਪਾਤਸ਼ਾਹ ਜੀ ਦਾ ਸੀਸ ਵੀ ਦੇਖਿਆ, ਦੋਵੇਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਹੋਏ ਆਪਣੀਆਂ ਅੱਖਾਂ ਦੇ ਨਾਲ ਦੇਖੇ, ਲਾਸ਼ਾਂ ਦੇ ਕੋਲੋਂ ਲੰਘ ਕੇ ਆਇਆ। ਇੰਨਾ ਕੁਝ ਹੋ ਗਿਆ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਅਨੰਦਪੁਰ ਸਾਹਿਬ ਦੇ ਵਿੱਚ ਸਿੰਘ ਜਿਹੜੇ ਨੇ ਭੁੱਖ ਦੇ ਨਾਲ ਤੜਫਦੇ ਹੋਏ ਮਰਦੇ ਹੋਏ ਦੇਖੇ, ਪ੍ਰਸਾਦੇ ਹਾਥੀ ਤੜਫਦਾ ਹੋਇਆ ਦੇਖਿਆ, ਪਰ ਭਾਈ ਮਾਨ ਸਿੰਘ ਦੇ ਅੱਖਾਂ ਦੇ ਵਿੱਚੋਂ ਕਦੇ ਹੰਝੂ ਨਹੀਂ ਸੀ ਆਇਆ। ਰੱਬ ਦੇ ਭਾਣੇ ਵਿੱਚ ਰਹਿਣ ਵਾਲੇ ਇੰਨੇ ਦਲੇਰ ਸਨ, ਪਰ ਅੱਜ ਬਾਜਾਂ ਵਾਲੇ ਦੇ ਚਰਨ ਵੇਖ ਕੇ ਭਾਈ ਮਾਨ ਸਿੰਘ ਜੀ ਜਿਹੜੇ ਨੇ ਅੱਖਾਂ ਦੇ ਵਿੱਚੋਂ ਪਾਣੀ ਨਹੀਂ, ਫੂਕਾ ਮਾਰ ਕੇ ਰੋ ਪਏ। ਸਤਿਗੁਰ ਦੇ ਚਰਨਾਂ ਨੂੰ ਹੱਥ ਥੋੜਾ ਜਿਹਾ ਲਾਇਆ ਤੇ ਗੁਰੂ ਸਾਹਿਬ ਜੀ ਨੇ ਇੱਕਦਮ ਫਿਰ ਜਿਵੇਂ ਕਿਰਪਾਨ ਨੂੰ ਹੱਥ ਪਾਇਆ ਕਿ ਕੌਣ? ਭਾਈ ਮਾਨ ਸਿੰਘ ਨੇ ਹੱਥ ਜੋੜੇ ਕਿ ਸਤਿਗੁਰੂ ਜੀ ਮੈਂ ਮਾਨ ਸਿੰਘ ਹਾਂ। ਭਾਈ ਮਾਨ ਸਿੰਘ ਨੇ ਫਿਰ ਥੋੜੀ ਜਿਹੀ ਆਵਾਜ਼ ਮਾਰੀ, ਭਾਈ ਦਇਆ ਸਿੰਘ ਨੂੰ, ਭਾਈ ਧਰਮ ਸਿੰਘ ਨੂੰ ਆਪਣੇ ਕੋਲ ਬੁਲਾਇਆ। ਇੱਥੇ ਸਤਿਗੁਰੂ ਨੂੰ ਫਿਰ ਝੁਕ ਗਏ, ਕਿਉਂਕਿ ਉਦੋਂ ਤੱਕ ਸਰੀਰ ਜਿਹੜਾ ਸੀ ਪੈਰਾਂ ਦੇ ਵਿੱਚ ਖੂਨ ਜਿਹੜਾ ਜੰਮ ਗਿਆ ਸੀ। ਇਹ ਕਹਿ ਲਈਏ ਕਿ ਸਰੀਰ ਇੱਕ ਤਰ੍ਹਾਂ ਦਾ ਠੰਡਾ ਸੀ, ਜਿਹਦਾ ਕਰਕੇ ਸਤਿਗੁਰੂ ਤੋਂ ਫਿਰ ਤੁਰਿਆ ਨਹੀਂ ਗਿਆ। ਭਾਈ ਦਇਆ ਸਿੰਘ ਨੂੰ ਕਿਹਾ ਨੇੜੇ ਕੋਈ ਪਾਣੀ ਦੇਖੋ, ਔਰ ਸਾਹਮਣੇ ਖੂਹ ਸੀ, ਬਾਗ ਸੀ ਭਾਈ ਗੁਲਾਬੇ ਤੇ ਪੰਜਾਬੇ ਦਾ। ਇੱਥੇ ਸਤਿਗੁਰੂ ਜੀ ਫਿਰ ਉਸ ਬਾਗ ਦੇ ਵਿੱਚ ਜਾਂਦੇ ਨੇ ਔਰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਮੋਢਿਆਂ ਦਾ ਇਸ ਸਹਾਰਾ ਦੇ ਕੇ ਗੁਰੂ ਸਾਹਿਬ ਨੂੰ ਖੂਹ ਦੇ ਕੋਲ ਲੈ ਕੇ ਜਾਂਦੇ ਨੇ। ਇੱਥੇ ਕੁਝ ਜਲ ਛਕਾਇਆ। ਅੱਗੇ ਫਿਰ ਪੰਜਾਬਾ ਤੇ ਗੁਲਾਬਾ ਜਿਵੇਂ ਆ ਕੇ ਮਿਲਦੇ ਨੇ, ਇੱਥੋਂ ਦਾ ਲੜੀ ਆਪਾਂ ਕੱਲ੍ਹ ਤੋਂ ਸ਼ੁਰੂ ਕਰ ਲਾਂਗੇ, ਸਮੇਂ ਦੀ ਸਮਾਪਤੀ ਹੈ। ਹੋਈਆਂ ਭੁੱਲਾਂ ਦੀ ਖਿਮਾ। ਆਓ ਉਹਨਾਂ ਸ਼ਹੀਦਾਂ ਨੂੰ ਇੱਕ ਦੋ ਵਾਰੀ ਆਪਾਂ ਯਾਦ ਕਰੀਏ ਜੀ, ਰਸਨਾ ਦੇ ਨਾਲ ਲਵਾਈਏ ਹਾਜ਼ਰੀ, ਫਿਰ ਸਮਾਪਤੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।